ਸਮਾਨ ਸਾਡੀਆਂ ਟਰਾਲੀਆਂ ਦਾ ਬਾਈ, ਬਿੱਡ ਨੇ, ਡਾਲੇ ਨੇ, ਗਾਡਰ ਨੇ, ਹੋਰ ਵੀ ਬਹੁਤ ਸਾਰਾ। ਜਾਣੀ ਜਿਹੜੀਆਂ ਸੰਭੂ ਤੋਂ ਟਰਾਲੀਆਂ ਆਈਆਂ ਬਾਈ, ਉਹ ਖਾਲੀ ਨਹੀਂ ਆਈਆਂ, ਉੱਥੋਂ ਭਰ ਕੇ ਆਈਆਂ। ਸਾਨੂੰ ਤਾਂ ਇਹ ਪਤਾ ਵੀ ਏਸੀ ਵੀ ਉਹਦੇ ਵਿੱਚ ਨੇ, ਕੂਲਰ ਵੀ ਉਹਦੇ ਵਿੱਚ ਨੇ, ਹੋਰ ਤਾਂ ਹੋਰ ਸਾਡੀ ਜਿਹੜੀ ਖੰਡ ਸ਼ੱਕਰ, ਜਿਹੜਾ ਹੋਰ ਸਮਾਨ ਸੀਗਾ, ਜਾਣੀ ਜਿਹੜਾ ਤਾਂ ਇਹਨਾਂ ਦੇ ਵਰਤੋਂ ਚ ਆ ਗਿਆ ਬਾਈ, ਉਹ ਤਾਂ ਇਹਨਾਂ ਨੇ ਵਰਤ ਲਿਆ।
ਹਾਂਜੀ ਬਾਈ ਜੀ, ਇਹ ਕਿਉਂਕਿ ਇਕੱਲੀਆਂ ਟਰਾਲੀਆਂ ਨਹੀਂ, ਜਿਵੇਂ ਬਾਈ ਨੇ ਦੱਸਿਆ ਬਾਈ, ਸਾਡੀ ਚੀਨੀ, ਚਾਹ ਪੱਤੀ, ਕਸ ਕਸਹਿਰੇ, ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ, ਉਹ ਸਾਡੀਆਂ ਟਰਾਲੀਆਂ ਵਿੱਚ ਸੀ, ਉਹ ਨਾਭੇ ਦੇ ਵਿੱਚ ਆਈ ਆ। ਸੋ ਜਿਹੜੇ ਉਰੇ ਦੋ ਟਰੈਕਟਰ ਗਏ ਸੀ, ਜਿਵੇਂ ਬਾਈ ਨੇ ਦੱਸਿਆ ਨਗਰ ਕੌਂਸਲ ਦੇ, ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ। ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ। ਉਹ ਜਾਂਚ ਦਾ ਵਿਸ਼ਾ ਇੱਕ, ਜਿਹਦੇ ਲਵੇ ਵੀ ਜਾਂਚ ਆ, ਉਹ ਜਾਂਚ ਕਰੇ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ। ਹੋਰ ਵੀ ਬਹੁਤ ਸਮਾਨ ਆ ਨਾਭੇ ਦੇ ਵਿੱਚ ਜਿਹੜਾ ਪਰਾਂ ਉਰਾਂ ਖੜਾ, ਜਾਂ ਇੱਥੇ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ। ਸੋ ਥੋੜੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਢਵਾਉਂਦਾ ਨਹੀਂ, ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ। ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ, ਇਹ ਪੌਣੇ ਚਾਰ ਕਰੋੜ ਦੇ ਕਰੀਬ ਜਿਹੜਾ ਸਾਡਾ ਸਮਾਨ ਆ, ਉਹ ਸੰਭੂ ਤੋਂ ਚੋਰੀ ਹੋਇਆ, ਇਕੱਲੇ ਸੰਭੂ ਬਾਰਡਰ ਤੋਂ।